जी मैम, अपना नाम बताकर कहाँ के रहने वाले हो तो क्या कहना चाहते हो, B S F की तरफ से जो Marathon कराई जा रही है?
Good morning to all of you. मेरा नाम श्रुति शर्मा है और मैं राजौरी डिस्ट्रिक्ट, जम्मू स्टेट से हूँ। मैं आज यहाँ पे बयालीस किलोमीटर Marathon करने के लिए आई हूँ और मुझे बहुत ब्लेस्ड फील हो रहा है कि B S F की तरफ से हमें ये मौका मिला है कि हम बयालीस किलोमीटर रनिंग करेंगे। और एज कम्पेयर टू ये सिर्फ B S F या आर्मी फोर्सेस के लिए नहीं है, ये सिविल के लिए भी है और ये बहुत अच्छी अपॉर्चुनिटीज़ है गर्ल्स के लिए, बॉयज़ के लिए कि वो यहाँ पर आकर बयालीस किलोमीटर Marathon करें, क्योंकि उनकी जो अ, अंदर का जो एक होता है, जुनून होता है, वो जाग जाता है कि हम yes, we can do it, ये हम कर सकते हैं। तो उस उस चीज़ को लेकर अ, बच्चे बहुत ज़्यादा डेडिकेटेड हो जाते हैं टुवर्ड्स आर्मी, टुवर्ड फोर्सेस। तो ये बहुत एक अच्छा मैसेजेस जाता है हमारी B S F battalion की तरफ से, B S F force की तरफ से। Thankful to our D G sir जो ये सब ऑर्गेनाइज करवाते हैं ताकि बच्चों को फील हो और वो आर्मी फील्ड की तरफ आ सकें। और अ, मतलब ट्रेनिंग, कुछ बच्चे जो हैं वो ट्रेनिंग के थ्रू आते हैं और कुछ बच्चे खुद की will say आते हैं, तो ये बहुत अच्छी बात है।
नशे बॉर्डर बेल्ट होने के नाते जो उन्होंने बॉर्डर के लोग लोग हैं, नौजवान हैं, उसको कैसा सहारा मिलता है इसकी?
उनको प्रोत्साहन मिलता है इस वजह से क्योंकि अ, देखो, हम बॉर्डर में ड्यूटीज करते हैं,
हाँ।
बॉर्डर में हम ड्यूटीज करते हैं, हम उनकी अ, तस्करी वगैरह को रोकते हैं सब कुछ, तो उनको एक बहुत अच्छा मैसेज जाता है कि अगर हमारी जो B S F है वो इस सबको रोक रही है तो हमें इस सबको नहीं करना चाहिए। Okay, thank you.
ਕਿੱਥੇ ਦੇ ਰਹਿਣ ਵਾਲੇ ਤੇ ਕੀ ਕਹਿਣਾ ਚਾਹੁੰਦੇ ਹੋ B S F ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ?
ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਨੌਸ਼ਹਿਰੇ ਢਾਲੇ ਦਾ ਰਹਿਣ ਵਾਲਾ ਵਾਂ। ਇਹ B S F ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ। ਇਹਦੇ ਨਾਲ ਨੌਜਵਾਨ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਨਸ਼ਿਆਂ ਤੋਂ ਦੂਰ ਰਹੂਗੀ ਤੇ ਜੋ ਵੀ ਆ ਇਹਦੇ ਨਾਲ ਪਾਰਟਿਸਿਪੇਟ ਕਰਨ ਨਾਲ ਲੋਕਾਂ 'ਚ ਇੱਕ ਵਧੀਆ ਉਤਸ਼ਾਹ ਪੈਦਾ ਹੋਊਗਾ, ਕੋਈ ਅ, ਦੇਸ਼ ਦੇ ਨਾਂ ਅ, ਭਵਿੱਖ ਲੱਗੂਗਾ। ਇਸ ਕਰਕੇ ਬਹੁਤ ਹੀ ਵਧੀਆ B S F ਦਾ ਉਪਰਾਲਾ ਹੈ ਤੇ B S F ਸਾਡੀ ਸਹਾਇਤਾ ਵੀ ਬਹੁਤ ਕਰਦੀ ਹੈ, ਸਾਨੂੰ ਅ, ਤਿਆਰੀ ਕਰਵਾਉਂਦੀ ਆ ਤੇ ਨਾਲ ਦੀ ਨਾਲ ਸਮਾਨ ਜੋ ਵੀ ਸਾਨੂੰ ਲੋੜ ਪੈਂਦੀ ਆ, ਉਹ ਸਮਾਨ ਮੁਹੱਈਆ ਕਰਵਾਉਂਦੀ ਆ, ਖੇਡਾਂ ਦਾ ਤੇ ਖਾਣ ਪੀਣ ਦਾ ਜੋ ਵੀ ਆ, ਕੈਂਪ ਲਗਾਉਂਦੀ ਰਹਿੰਦੀ ਆ ਤੇ
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਦੇ ਵਿੱਚ ਰੁੱਝੇ ਪਏ ਨੇ?
ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਜਿਹੜੇ ਰੁੱਝੇ ਆ, ਉਹ ਆਪਣਾ ਭ- ਇੱਕ ਤੇ ਭਵਿੱਖ ਖਰਾਬ ਕਰਨ ਦਾ ਆ। ਇਹਦੇ ਨਾਲ B S F ਦੇ ਨਾਲ ਜੁੜਨਗੇ, ਇਹਨਾਂ Marathon ਜਿੱਦਾਂ ਕਰਵਾ ਰਹੇ ਆ, ਤੇ ਉਹਨਾਂ 'ਚ ਨਵੀਂ ਇੱਕ ਲਹਿਰ ਪੈਦਾ ਹੋਊਗੀ ਤੇ ਉਹ ਉਹਨਾਂ ਨੂੰ ਇਹਨਾਂ ਨੂੰ ਅਹ, ਨਸ਼ਾ ਪ੍ਰਤੀ ਉਹਨਾਂ ਦਾ ਧਿਆਨ ਹੈ ਜਿਹੜਾ ਉਹ ਦੂਰ ਹੋਊਗਾ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਛੱਬੀ ਸਾਲ ਆ।
ਕੀ ਕਰਦੇ ਹੋ ਇਸ ਸਮੇਂ?
ਮੈਂ ਅਹ, ਮੈਂ ਖੇਤੀਬਾੜੀ ਕਰਦਾ ਵਾਂ ਤੇ ਨਾਲ ਦੀ ਨਾਲ ਮੈਂ ਇਹਨਾਂ ਖੇਡਾਂ 'ਚ ਭਾਗ ਲੈਂਦਾ ਰਹਿੰਦਾ।
ਤੁਹਾਡੇ ਵੱਲੋਂ ਜਿਹੜਾ ਪਾਰਟਿਸਪੇਟ ਕੀਤਾ ਜਾ ਰਿਹਾ, ਕਿਹੜਾ ਪਾਰਟਿਸਪੇਟ ਕੀਤਾ ਜਾ ਰਿਹਾ?
ਮੇਰੇ ਵੱਲੋਂ ਬਤਾਲੀ ਕਿਲੋਮੀਟਰ ਜੋ Marathon ਹੈ, ਉਹਦੇ ਵਿੱਚ ਪਾਰਟਿਸਿਪੇਟ ਕੀਤਾ ਜਾ ਰਿਹਾ ਵਾ।
ਇਸ ਤੋਂ ਪਹਿਲਾਂ ਵੀ ਕੀਤਾ ਕਦੀ ਪਾਰਟਿਸਿਪੇਟ?
ਨਹੀਂ, ਇਸ ਤੋਂ ਪਹਿਲਾਂ ਨਹੀਂ, ਕਿਉਂਕਿ ਹੁਣ ਸਾਨੂੰ B S F ਨੇ ਕਾਫੀ ਅਵੇਅਰ ਕੀਤਾ ਇਸ ਚੀਜ਼ ਬਾਰੇ ਤੇ ਹੁਣ ਹੀ ਸਾਨੂੰ ਪਤਾ ਲੱਗਾ ਵਾ, ਇਸ ਕਰਕੇ ਅਸੀਂ ਇਸ ਵਾਰ ਹੀ ਪਹਿਲੀ ਵਾਰ ਹੀ ਭਾਗ ਲਿਆ।
ਕਿੰਨੇ ਚਿਰ ਹੋ ਗਏ ਤਿਆਰੀ ਕਰਦੇ ਨੂੰ?
ਸਾਨੂੰ ਇੱਕ ਡੇਢ ਮਹੀਨਾ ਹੋ ਗਿਆ ਤਿਆਰੀ ਕਰਦਿਆਂ ਨੂੰ ਤੇ ਸਾਨੂੰ ਰੋਜ਼ ਹੀ ਉੱਥੇ ਅ, ਚੌਂਕ B S F ਚੌਂਕੀ 'ਚ ਬੁਲਾਇਆ ਜਾਂਦਾ ਹੈ। ਉੱਥੇ ਅ, ਸਾਰੀ ਤਿਆ- ਤਿਆਰੀ ਕਰਵਾਈ ਜਾਂਦੀ, ਦੱਸਿਆ ਜਾਂਦਾ ਵਾ ਕੀ ਕਰਨਾ, ਕਿੱਦਾਂ ਕਿ ਤੁਸੀਂ ਆਪਣਾ ਸਟੈਮਿਨਾ ਬਣਾਉਣਾ ਵਾ, ਇਸ ਕਰਕੇ।
ਕੀ ਕਹਿਣਾ ਚਾਹੁੰਦੇ, ਜਿਹੜਾ Marathon B S F ਵੱਲੋਂ ਕਰਵਾਈ ਜਾ ਰਹੀ ਹੈ, ਕਿੰਨਾ ਕੁ ਵੱਡਾ ਉਪਰਾਲਾ ਹੈ B S F ਦਾ ਜੀ?
ਮੇਰਾ ਨਾਮ ਦਲਾਵਰ ਸਿੰਘ ਆ ਤੇ ਬੀਐਸਐਫ ਵੱਲੋਂ ਬਹੁਤ ਵੱਡਾ ਉਪਰਾਲਾ ਵਾ। ਇੱਕ ਤੇ ਇਹਦੇ ਨਾਲ ਲੋਕੀ ਨਸ਼ੇ ਤੋਂ ਪਛਾਣ ਹਟਣਦੇ ਆ ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਇਹਨੂੰ ਲੈ ਕੇ, ਤੇ ਇਹਦੇ ਨਾਲ ਨਾਲ ਹੀ ਜਿਹੜੀ ਬੀਐਸਐਫ ਆ ਉਹ ਤਿਆਰੀ ਕਰਾਉਂਦੀ ਆ ਉੱਥੋਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਬੀਐਸਐਫ ਵਿੱਚ ਤੇ ਆਰਮੀ ਵਿੱਚ ਭਰਤੀ ਕਰਾਉਣ ਵਾਸਤੇ ਬਹੁਤ ਹੀ ਜ਼ਿਆਦਾ ਸਹਿਯੋਗ ਦੇਣ ਆ। ਇਹਦੇ ਨਾਲ ਨਾਲ ਹੀ ਖੇਡਾਂ ਪ੍ਰਤੀ ਤੇ ਨਸ਼ੇ ਤੋਂ ਦੂਰ ਕਰਨ ਵਾਸਤੇ ਬਹੁਤ ਜ਼ਿਆਦਾ ਸਹਿਯੋਗ ਦੇਂਦੀ ਆ ਬੀਐਸਐਫ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਰੁੱਝੇ ਹੋਏ ਨੇ?
ਨੌਜਵਾਨਾਂ ਨੂੰ ਇਹੋ ਹੀ ਕਹਿਣਾ ਚਾਹਾਂਗੇ ਵੀ ਇਹਦੇ ਇਹ ਉਲਝਣ ਚੋਂ ਬਾਹਰ ਨਿਕਲੀਏ ਤੇ ਆਪਾਂ ਸਿਆਣਪ ਵਿਖਾਈਏ ਤੇ ਆਪਣਾ ਜਿਹੜਾ ਭਵਿੱਖ ਆ ਉਹਨੂੰ ਦੇਸ਼ ਦੇ ਨਾਂ ਲਾਈਏ।
ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੈਨੂੰ ਇੱਥੇ ਮਤਲਬ ਪਾਰਟਿਸਪੇਟ ਕਰਕੇ ਬਹੁਤ ਵਧੀਆ ਲੱਗਾ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਜਿਹੜੇ ਲੋਕ ਬੱਚੇ ਜਿਹੜੇ ਨਸ਼ੇ ਦੇ ਵਿੱਚ ਜਾ ਰਹੇ, ਗਲਤ ਨਸ਼ੇ ਜਾ ਰਹੇ, ਕੀ ਮੈਸੇਜ ਹੈ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ Marathon 'ਚ ਪਾਰਟਿਸਪੇਟ ਕਰੋ, ਆਪਣੀ ਲਾਈਫ ਨੂੰ ਵਧੀਆ ਬਣਾਓ ਤੇ ਮਤਲਬ ਕਿ Marathon 'ਚ ਪਾਰਟਿਸਪੇਟ ਕਰਕੇ ਆਪਣੇ ਵਧੀਆ ਇੰਜੋਏ ਕਰੋ ਆਪਣੀ ਲਾਈਫ 'ਚ।
ਕਿੰਨੀ ਉਮਰ ਬੇਟਾ ਆਪਣੀ?
ਮੇਰੀ ਤੇਈ।
ਪੜ੍ਹਦੇ ਜੇ?
ਮੇਰੀ ਗ੍ਰੈਜੂਏਸ਼ਨ ਕਰਦੀ।
ਅਤੇ ਆ ਪਹਿਲੀ ਵੀ ਦੌੜਨਾ ਹੈ ਕਿ ਅੱਗੇ ਦੌੜ ਦੌੜੀ?
ਨਹੀਂ, ਮੈਂ ਪਹਿਲਾਂ ਵੀ ਦੌੜੀ ਹੋਈ ਹਾਂ। ਮੈਂ ਕਾਫੀ Marathon ਲਾ ਚੁੱਕੀ ਹੋਈ ਹਾਂ।
ਹਾਂਜੀ, ਮੇਰਾ ਨਾਮ ਜਗਵਿੰਦਰ ਸਿੰਘ ਉਰਫ ਮਾਨ ਸੰਧੂ ਨੌਸ਼ਹਿਰੀਆ, ਮੇਰਾ ਪਿੰਡ ਨੌਸ਼ਹਿਰਾ ਢੱਲਾ, ਜ਼ਿਲ੍ਹਾ ਤਰਨਤਾਰਨ। ਇਹ ਜਿਹੜਾ ਕ- ਕੰਮ ਕਰ ਰਹੇ ਆ ਬਾਰਡਰ ਸਿਕਿਉਰਿਟੀ ਫੋਰਸ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਇਹਦੇ ਨਾਲ ਇੱਕ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਵਧੀਆ ਇੱਕ ਢੰਗ ਆ, ਜਿਹੜਾ ਇਹਨਾਂ ਨੂੰ ਆਪਾਂ ਮੋਟੀਵੇਟ ਕਰਦੇ ਆ। ਇਹ ਇਹਦੇ ਇਹ ਨਾਲ ਦੀ ਨਾਲ ਸਾਨੂੰ ਉੱਥੇ ਜਿੱਦਾਂ ਕੋਈ ਭਰਤੀ ਆਉਂਦੀ ਆ ਬਾਰਡਰ ਸਿਕਿਉਰਿਟੀ ਫੋਰਸ ਦੀ, ਆਰਮੀ ਦੀ, ਉਹਦੇ ਵਾਸਤੇ ਸਾਨੂੰ ਤਿਆਰ ਕਰਦੇ ਆ। ਮੇਨ ਮੋਟਿਵ ਇਹ ਆ ਵੀ ਸਾਰੇ ਪਿੰਡ ਦੇ ਵਿੱਚ ਜਿਹੜੇ ਕੈਂਪ ਲਾਉਂਦੇ, ਛੋਟੇ ਛੋਟੇ ਕੈਂਪ ਲਾ ਕੇ ਇੱਕ ਤੇ ਨੌਜਵਾਨਾਂ ਨੂੰ ਖੇਡਣ ਵਾਸਤੇ ਸਮਾਨ ਦਿੰਦੇ ਆ, ਜੋ ਕਿ ਸਾਡੇ ਨਾਲ ਇੱਕ ਪਿਆਰ ਅਹ ਜੇ ਦੋਸਤੀ ਵਾਲਾ ਇਹਨਾਂ ਵਤੀਰਾ ਰੱਖਦੇ ਉੱਥੇ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਇਹਨਾਂ ਦੇ ਨਾਲ ਰਹਿ ਕੇ। ਇੱਕ ਸਾਨੂੰ ਇਹਨਾਂ ਨਾਲ ਰਹਿ ਕੇ ਇੱਕ ਅਹ, ਮਹਿਸੂਸ ਹੁੰਦਾ ਵੀ ਅਸੀਂ ਸੇਫ ਆ। ਇੱਕ ਸਾਰਿਆਂ ਨਾਲੋਂ ਵਧੀਆ ਇਹਨਾਂ ਦੀ ਇਹ ਗੱਲ ਆ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਕੱਢਣ ਵਾਸਤੇ ਸੈਮੀਨਾਰ ਵੀ ਕਰਵਾਏ ਜਾਂਦੇ ਆ। ਬਹੁਤੀਆਂ ਜ਼ਿਆਦੀਆਂ ਮੈਂ ਗੱਲਾਂ ਨਹੀਂ ਕਰਨੀਆਂ ਬਾਕੀ।